B J P ਨੇ ਸੁਨੀਲ ਜਾਖੜ ਨੂੰ ਵੱਡਾ ਝਟਕਾ ਦੇ ਦਿੱਤਾ। B J P ਨੇ ਸੁਨੀਲ ਜਾਖੜ ਨੂੰ ਕੀ ਝਟਕਾ ਦਿੱਤਾ ਹੈ ਤੇ ਐਨ ਟਾਈਮ ਤੇ ਆ ਕੇ ਸੁਨੀਲ ਜਾਖੜ ਦੀਆਂ ਕਹਿ ਲਈਏ ਕਿ ਸਿਆਸੀ ਚੂਲਾਂ ਹਿਲਾ ਕੇ ਰੱਖ ਦਿੱਤੀਆਂ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਇਸ ਵੇਲੇ ਸਭ ਤੋਂ ਵੱਡੀ ਖਬਰ ਦਸਤਕ ਦੇ ਰਹੀ ਹੈ। ਉਸ ਖਬਰ ਤੇ ਜਾਣ ਤੋਂ ਪਹਿਲਾਂ ਇੱਕ ਬੇਨਤੀ ਹੱਥ ਜੋੜ ਕੇ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਨਹੀਂ ਦੱਬਿਆ ਤਾਂ ਜਾਣੀ ਕਿ ਬੈਲ ਆਈਕਨ ਉਹਨੂੰ ਵੀ ਦੱਬ ਲੈਣਾ, ਤਾਂ ਜੋ ਨੋਟੀਫਿਕੇਸ਼ਨ ਤੁਹਾਡੇ ਕੋਲ ਵੇਲੇ ਸਿਰ ਅੱਪੜਦੇ ਰਹਿਣ। ਸੁਨੀਲ ਜਾਖੜ ਨੂੰ ਕੀ ਝਟਕਾ ਦਿੱਤਾ? ਭਾਰਤੀ ਜਨਤਾ ਪਾਰਟੀ ਦੇ ਪੰਜਾਬ ਇਕਾਈ ਦੇ ਵਿੱਚ ਕਈ ਦਿਨਾਂ ਤੋਂ ਉਥਲ-ਪੁਥਲ, ਕਈ ਦਿਨਾਂ ਤੋਂ ਨਾਰਾਜ਼ਗੀਆਂ, ਰੋਸੇ ਮਨਾਉਣੇ ਚੱਲਦੇ ਆ ਰਹੇ ਸੀ, ਪਰ ਇਸੇ ਵਿਚਕਾਰ ਅੱਜ ਖਬਰ ਆਈ ਦੇਰ ਰਾਤ, ਸ਼ਾਮਾਂ ਨੂੰ ਕਹਿ ਲਈਏ ਅੱਠ ਵਜੇ ਤੋਂ ਬਾਅਦ, ਕਿ ਸੁਨੀਲ ਜਾਖੜ ਸੁਨੀਲ ਜਾਖੜ ਨੂੰ ਬੀਜੇਪੀ ਪ੍ਰਧਾਨ ਦੇ ਅਹੁਦੇ ਤੋਂ ਲਾਂਭੇ ਕਰ ਦਿੱਤਾ ਗਿਆ। ਇੱਕ ਤਰ੍ਹਾਂ ਨਾਲ ਇਹਨੂੰ ਲਾਂਭੇ ਕਰਨਾ ਹੀ ਕਿਹਾ ਜਾਂਦਾ ਹੈ। ਉਹਨਾਂ ਦੀ ਥਾਂ ਤੇ ਪੁਰਾਣੇ ਪ੍ਰਧਾਨ ਰਹੇ ਅਸ਼ਵਨੀ ਸ਼ਰਮਾ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਗਿਆ, ਯਾਨੀ ਕਿ ਐਕਟਿੰਗ ਪ੍ਰੈਜ਼ੀਡੈਂਟ ਹੋਣਗੇ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਇਕਾਈ ਦੇ ਹੁਣ ਅਸ਼ਵਨੀ ਸ਼ਰਮਾ, ਜੋ ਕਿ ਇਸ ਵੇਲੇ ਪਠਾਨਕੋਟ ਵਿਧਾਨ ਸਭਾ ਹਲਕੇ ਦੀ ਨੁਮਾਇੰਦਗੀ ਕਰਦੇ ਨੇ, ਯਾਨੀ ਕਿ ਪਠਾਨਕੋਟ ਤੋਂ ਐਮਐਲਏ ਨੇ। ਉਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ। ਜਿਹੜਾ ਬੀਜੇਪੀ ਨੇ ਚਿੱਠੀ ਜਾਰੀ ਕੀਤੀ ਹੈ, ਬੀਜੇਪੀ ਦੇ ਅਰੁਣ ਸਿੰਘ ਜਿਹੜੇ ਕਿ ਕੌਮੀ ਜਨਰਲ ਸਕੱਤਰ ਨੇ, ਉਹਨਾਂ ਦੇ ਦਸਤਖਤਾਂ ਹੇਠ ਜਿਹੜੀ ਚਿੱਠੀ ਜਾਰੀ ਹੋਈ ਹੈ ਹਿੰਦੀ 'ਚ ਹੈ, ਜਿਹਦੇ ਵਿੱਚ ਕਿਹਾ ਗਿਆ ਕਿ ਜਥੇਬੰਦਕ ਨਿਯੁਕਤੀ, ਮੈਂ ਤੁਹਾਨੂੰ ਉਹਦਾ ਪੰਜਾਬੀ ਅਨੁਵਾਦ ਕਰਕੇ ਸੁਣਾਉਣ ਦੀ ਕੋਸ਼ਿਸ਼ ਕਰਦਾ। ਭਾਰਤੀ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਮਾਨਯੋਗ ਸ਼੍ਰੀ ਜਗਤ ਪ੍ਰਕਾਸ਼ ਨੱਡਾ ਜੀ ਦੇ ਨੇ ਸ਼੍ਰੀ ਅਸ਼ਵਨੀ ਕੁਮਾਰ ਸ਼ਰਮਾ ਵਿਧਾਇਕ ਨੂੰ ਭਾਰਤੀ ਜਨਤਾ ਪਾਰਟੀ ਪੰਜਾਬ ਸੂਬੇ ਦਾ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤਾ ਹੈ। ਉਪਰੋਕਤ ਨਿਯੁਕਤੀ ਤੁਰੰਤ ਪ੍ਰਭਾਵ ਦੇ ਨਾਲ ਲਾਗੂ ਮੰਨੀ ਜਾਵੇਗੀ। ਥੱਲੇ ਦਸਤਖਤ ਨੇ, ਕਾਪੀ ਜਿਹੜੀ ਹੈ ਸਾਰੇ ਹੀ ਕੌਮੀ ਜਿਹੜੇ ਅਹੁਦੇਦਾਰ ਨੇ, ਸੂਬੇ ਦੇ ਪ੍ਰਭਾਰੀ ਨੇ, ਸੂਬੇ ਦੇ ਪ੍ਰਧਾਨ ਨੇ ਤੇ ਸੂਬੇ ਦੇ ਮਹਾਮੰਤਰੀ ਜਾਣੀ ਕਿ ਜਿਹੜੇ ਜਨਰਲ ਸਕੱਤਰ ਨੇ ਆਰਗੇਨਾਈਜੇਸ਼ਨ ਦੇ, ਉਹਨਾਂ ਨੂੰ ਭੇਜੀ ਗਈ ਹੈ। ਇਸੇ ਨਾਲ ਹੀ ਇਹ ਜਿਹੜੀ ਖਬਰ ਹੈ ਉਹ ਆ ਰਹੀ ਹੈ। ਵੱਡੀ ਡਿਵੈਲਪਮੈਂਟ ਹੋਈ ਹੈ, ਜਾਣੀ ਕਿ ਪ੍ਰਧਾਨ ਸੁਨੀਲ ਜਾਖੜ ਹੀ ਨੇ, ਉਹਨਾਂ ਦੇ ਨਾਲ ਕਾਰਜਕਾਰੀ ਪ੍ਰਧਾਨ ਲਾ ਦਿੱਤੇ ਗਏ। ਹੁਣ ਇਹ ਇੱਕ ਆਪਣੇ ਆਪ ਦੇ ਵਿੱਚ ਇੱਕ ਗੱਲ ਹੈ ਕਿ ਜਦੋਂ ਸੁਨੀਲ ਜਾਖੜ ਫੁੱਲਫਿਲ ਕੰਮ ਕਰ ਰਹੇ ਸੀ, ਪਹਿਲਾਂ ਤਾਂ ਉਹ ਸਰਗਰਮ ਨਹੀਂ ਸੀ, ਪਹਿਲਾਂ ਉਹਨਾਂ ਦਾ ਅਸਤੀਫਾ ਵੀ, ਫਿਰ ਉਹਨਾਂ ਦਾ ਅਸਤੀਫੇ ਦਾ ਪਤਾ ਨਹੀਂ ਲੱਗਦਾ ਕਿ ਉਹ ਰੱਦੀ ਦੀ ਟੋਕਰੀ 'ਚ ਚਲੇ ਗਿਆ ਜਾਂ ਬੋਝੇ 'ਚ ਪਾ ਲਿਆ ਗਿਆ ਕਿ ਲੋੜ ਪੈਣ ਤੇ ਕੱਢ ਕੇ ਸਵੀਕਾਰ ਕਰ ਲਾਂਗੇ, ਮਨਜ਼ੂਰ ਕਰ ਲਾਂਗੇ। ਹੁਣ ਉਹਦਾ ਨਹੀਂ ਪਤਾ ਲੱਗ ਰਿਹਾ ਕਿ ਉਹ ਪਾਕਟ ਵੀਟੋ 'ਚ ਚਲੇ ਗਿਆ, ਰੱਦੀ ਦੀ ਟੋਕਰੀ 'ਚ ਚਲੇ ਗਿਆ। ਸੁਨੀਲ ਜਾਖੜ ਸਰਗਰਮ ਹੋ ਗਏ। ਇਸ ਵਿਚਕਾਰ ਇੱਕ ਮੰਦਭਾਗੀ ਘਟਨਾ ਵਾਪਰੀ ਕਿ ਏਅਰ ਇੰਡੀਆ ਦਾ ਜਿਹੜਾ ਜਹਾਜ਼ ਹੈ ਅਹਿਮਦਾਬਾਦ ਤੋਂ ਲੰਡਨ ਦੀ ਉਡਾਨ ਭਰ ਕੇ ਕੁਝ ਹੀ ਸੈਕਿੰਡਾਂ 'ਚ ਜਿਹੜਾ ਉਹ ਹਾਦਸੇ ਦਾ ਸ਼ਿਕਾਰ ਹੋ ਗਿਆ ਤੇ ਬੜਾ ਹੀ ਮੰਦਭਾਗਾ ਹਾਦਸਾ ਹੋਇਆ। ਉਹਦੇ ਵਿੱਚ ਹੀ ਪੰਜਾਬ ਮਾਮਲਿਆਂ ਦੇ ਇੰਚਾਰਜ ਤੇ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਜਿਹੜੇ ਹੈ ਉਹ ਸਵਾਰ ਸੀਗੇ ਤੇ ਉਹਨਾਂ ਦੀ ਵੀ ਮੌਤ ਹੋ ਜਾਂਦੀ ਹੈ। ਇਹ ਮੰਦਭਾਗੀ ਘਟਨਾ ਵਾਪਰ ਗਈ। ਇਸੇ ਵਿਚਕਾਰ ਸੁਨੀਲ ਜਾਖੜ ਨੇ ਲੁਧਿਆਣਾ ਵੈਸਟ ਦੀ ਚੋਣ ਵੀ ਲੜੀ, ਉਹਦੇ 'ਚ ਰੈਲੀਆਂ ਵੀ ਕੀਤੀਆਂ, ਨਾਮਜ਼ਦਗੀ ਦਾਖਲ ਕਰਾਉਣ ਵੀ ਗਏ ਜੀਵਨ ਗੁਪਤਾ ਦੇ, ਸਾਰਾ ਕੁਝ ਹੋਇਆ। ਇਹ ਮੰਨ ਲਿਆ ਗਿਆ ਸੀ ਕਿ ਸੁਨੀਲ ਜਾਖੜ ਦੀ ਹੁਣ ਵਾਪਸੀ ਹੋ ਚੁੱਕੀ ਹੈ ਤੇ ਸੈਟਿੰਗ ਹੋ ਚੁੱਕੀ ਹੈ ਭਾਰਤੀ ਜਨਤਾ ਪਾਰਟੀ ਦੀ ਕੌਮੀ ਲੀਡਰਸ਼ਿਪ ਦੇ ਨਾਲ ਤੇ ਪੰਜਾਬ ਦੇ ਵਿੱਚ। ਪਰ ਹੁਣ ਅਚਾਨਕ ਅਸ਼ਵਨੀ ਸ਼ਰਮਾ ਨੂੰ ਕਾਰਜਕਾਰੀ ਪ੍ਰਧਾਨ ਨਿਯੁਕਤ ਕਰਨ ਦੀ ਲੋੜ ਕਿਉਂ ਪੈ ਗਈ? ਇਹ ਇੱਕ ਵੱਡਾ ਸਵਾਲ ਬਣ ਗਿਆ ਹੈ। ਜੇ ਇਸ ਸਵਾਲ ਨੂੰ ਘੋਖਣ ਦੀ ਕੋਸ਼ਿਸ਼ ਕਰੀਏ, ਹਲਕੀ ਜਿਹੀ ਕਰਦੇ, ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਣਾ। ਇੱਕ ਤਾਂ ਬੀਜੇਪੀ ਪੰਜਾਬ ਦੇ ਵਿੱਚ ਦੋ ਧੜੇ ਨੇ। ਇੱਕ ਉਹ ਧੜਾ ਜਿਹੜਾ ਬੀਜੇਪੀ ਦਾ ਟਕਸਾਲੀ ਆਗੂ ਨੇ ਤੇ ਖਾਸ ਕਰਕੇ ਜਿਹੜੇ ਸੰਘ ਦੀ ਪਿੱਠ ਭੂਮੀ ਚੋਂ ਆਉਣ ਵਾਲੇ ਆਗੂ ਨੇ, ਉਹਨਾਂ ਦਾ ਇੱਕ ਧੜਾ ਜਿਹੜਾ ਉਹ ਕੰਮ ਕਰ ਰਿਹਾ ਸੀ। ਇੱਕ ਧੜਾ ਉਹ ਸੀ ਜਿਹੜਾ ਬਾਹਰੋਂ ਆਇਆ, ਚਾਹੇ ਕਾਂਗਰਸ ਚੋਂ, ਅਕਾਲੀ ਦਲ ਚੋਂ, ਆਮ ਆਦਮੀ, ਹੋਰ ਬਹੁਤ ਸਾਰਿਆਂ ਚੋਂ ਆਏ, ਖਾਸ ਕਰਕੇ ਅਕਾਲੀ ਦਲ ਤੇ ਕਾਂਗਰਸ ਚੋਂ ਆਉਣ ਵਾਲੇ ਲੋਕਾਂ ਦੀ ਭਰਮਾਰ ਜ਼ਿਆਦਾ ਸੀ। ਉਹਨਾਂ ਲੋਕਾਂ ਦੇ ਵਿਚਕਾਰ ਉਹਨਾਂ ਲੋਕਾਂ ਦੇ ਵਿਚਕਾਰ ਇੱਕ ਤਾਂ ਤਾਲਮੇਲ ਨਹੀਂ ਸੀ। ਜਿਹੜੇ ਬਾਹਰੋਂ ਆਏ ਲੀਡਰ ਸੀ ਉਹਨਾਂ ਦੇ ਵਿੱਚ ਵੱਡੇ ਨਾਂ ਨੇ ਫਤਿਹ ਜੰਗ ਬਾਜਵਾ, ਰਾਣਾ ਗੁਰਮੀਤ ਸੋਢੀ, ਹੋਰ ਕਈ ਨਾਂ ਨੇ ਜਿਨ੍ਹਾਂ 'ਚ ਇਹ ਲਾਲਸਾ ਕਿ ਪ੍ਰਧਾਨਗੀ ਸਾਨੂੰ ਮਿਲੇ। ਇਸੇ ਕਸ਼ਮਕਸ਼ 'ਚ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਤਾਲਮੇਲ ਆ ਉਹ ਹੋ ਹੀ ਨਹੀਂ ਸੀ ਰਿਹਾ, ਉਹ ਬਰਾਬਰ ਸੰਤੁਲਨ 'ਚ ਚੱਲ ਹੀ ਨਹੀਂ ਸੀ ਰਿਹਾ। ਤੇ ਸੁਨੀਲ ਜਾਖੜ ਲਗਾਤਾਰ ਅਕਾਲੀ ਦਲ ਨਾਲ ਗੱਠਜੋੜ ਦੀ ਬਗਾਵਤ ਕਰਨ ਵਾਲੇ ਆਗੂਆਂ ਚੋਂ ਜਿਹੜੇ ਆ ਭਾਰਤੀ ਜਨਤਾ ਪਾਰਟੀ 'ਚ ਉਸ 'ਚ ਮੋਹਰੀ ਕਤਾਰ 'ਚ ਖੜੇ ਸੀ। ਤੇ ਭਾਰਤੀ ਜਨਤਾ ਪਾਰਟੀ ਦਾ ਇੱਕ ਧੜਾ ਜਿਹੜਾ ਇੱਕ ਵਰਗ ਹੈ ਭਾਰਤੀ ਜਨਤਾ ਪਾਰਟੀ, ਉਹ ਅਕਾਲੀਆਂ ਨਾਲ ਜਾ ਕੇ ਹਾਲੇ ਖੁਸ਼ ਨਹੀਂ ਹੈ। ਇਸ ਕਰਕੇ ਮੈਨੂੰ ਲੱਗਦਾ ਕਿ ਇਸ ਕਸ਼ਮਕਸ਼ ਦੇ ਵਿੱਚ ਹੀ ਸੁਨੀਲ ਜਾਖੜ ਨੂੰ ਫਿਲਹਾਲ ਸਾਈਡਲਾਈਨ ਕੀਤਾ ਗਿਆ ਹੈ ਤੇ ਅਸ਼ਵਨੀ ਸ਼ਰਮਾ ਨੂੰ ਕਾਰਜਕਾਰੀ। ਹੁਣ ਅਸ਼ਵਨੀ ਸ਼ਰਮਾ ਫੁੱਲਫਿਲ ਪ੍ਰਧਾਨ ਦੇ ਤੌਰ ਤੇ ਕੰਮ ਕਰਨਗੇ ਜਾਂ ਖਾਨਾ ਪੂਰਤੀਆਂ ਕਰਨਗੇ, ਇਹ ਤਾਂ ਹੁਣ ਸਮਾਂ ਦੱਸ ਸਕਦਾ ਹੈ। ਪਰ ਫਿਲਹਾਲ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੱਡੀ ਹਲਚਲ ਵੇਖਣ ਨੂੰ ਮਿਲੀ ਹੈ।